ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਵੀਰਾਂ ਨੂੰ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਭਾਈਕੇ ਲੱਧੂ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ। ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਵਹਿੜਾਂ ਲੈ ਕੇ ਆਇਆ, ਇੱਕ ਕ੍ਰੋਸ ਜਰਸੀ ਵਿੱਚ, ਇੱਕ ਪਿਓਰ ਜਰਸੀ ਤਾਜੀ ਸੂਈ, ਇੱਕ ਮੱਝ ਸੂਈ ਆ ਕੋਈ ਮਹੀਨੇ ਡੇਢ ਮਹੀਨੇ ਦੋ ਦੀ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਤੁਹਾਡਾ ਫਰਜ਼ ਬਣਦਾ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਣਾ। ਤੇ ਆਓ ਲਈਏ ਡਿਟੇਲ ਆਪਣੇ ਵੀਰ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ ਵਧੀਆ ਜੀ। ਤੁਸੀਂ ਸੁਣਾਓ?
ਨਾਮ ਐਡਰੈਸ ਦੱਸੀਏ ਜੀ।
ਗੁਰਪ੍ਰੀਤ।
ਹਾਂਜੀ।
ਹਾਂਜੀ, ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, Mobile number?
9814164924।
ਠੀਕ ਆ।
ਹਾਂਜੀ,
ਤੇ ਡਿਟੇਲ ਆ ਜਰਸੀ ਤੋਹਫਾ ਕਿੱਥੋਂ ਕੱਢ ਲਿਆਂਦਾ ਏ? ਹੈਂ, ਕੋਈ ਆਈਟਮ ਵੱਖਰੀ ਤੂੰ ਲਿਆਉਣਾ ਜਦੋਂ ਵੀ ਨਾਲ ਵੀਡੀਓ 'ਚ, ਹਨਾ?
ਇਸ ਤਰ੍ਹਾਂ ਹੀ ਪਿੰਡਾਂ 'ਚ ਲੱਭ ਲੁੱਭ ਕੇ ਲਾਏ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਬੜੀ ਵਧੀਆ ਵੱਛੀ ਹੈ।
ਕਿੱਡੀ ਸੋਹਣੀ ਜਰਸੀ ਤੇ ਪਿਓਰ।
ਹਾਂਜੀ, ਪਿਓਰ ਹੈ ਜੀ, ਪਿਓਰ।
ਮਗਰ ਕੀ ਆ ਗਿਆ ਜੱਟਾ?
ਵੱਛੀ ਹੈ ਜੀ ਮਗਰ।
ਕਿਆ ਬਾਤਾਂ, ਵੱਛੀ ਆ ਗਈ। ਤੇ ਹੋਰ ਫਿਰ ਆਨੰਦ ਵੱਜ ਗਿਆ, ਹਨਾ?
ਹਾਂਜੀ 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 ਹਾਂਜੀ
ਹਾਂ, ਬਹੁਤ ਸੋਹਣੀ ਹੈ ਨਾ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਤੇ ਪਿਓਰ ਜਰਸੀ ਸੱਜਣੋ। ਥਾਣ ਵੇਖੋ ਕਿੱਡਾ ਕਿੱਡਾ ਲੰਮਾ ਤੇ ਮਿਲਕ ਮੈਨ ਦੇਖੋ ਕਿੱਡੀ ਸੋਹਣੀ ਲੱਗੀ ਕਰਮਾਂ ਵਾਲੀ ਹੈ। ਤੇ ਕੱਦ ਕਾਠ ਵੀ ਸੋਹਣਾ ਲੱਗਾ। ਸੂਆ ਪਹਿਲਾ ਆ ਗਿਆ ਤੇ ਦੂਜਾ ਆ ਗਿਆ ਵੀਰ?
ਦੂਜਾ ਆ ਗਿਆ ਜੀ।
ਦੂਜਾ ਸੂਆ ਆ ਗਿਆ। ਖੋਲ ਕੇ ਤੋਰਾ ਕਰਾਈਏ ਭਰਾ ਚੈੱਕ। ਲਓ ਜੀ ਸੱਜਣੋ, ਤੋਰਾ ਕਰੋ ਚੈੱਕ। ਮਗਰ ਵੀ ਵੱਛੀ ਤੇ ਆਪ ਵੀ ਵੱਛੀ, ਡਬਲ ਫਾਇਦਾ ਹੋ ਗਿਆ ਸੱਜਣੋ। ਲਓ ਜੀ, ਕਿਆ ਬਾਤਾਂ ਹੈ। ਤੇ ਦੁੱਧ ਇਸ ਵੇਲੇ ਮੌਜੂਦਾ ਕਿੰਨਾ ਬਾਈ ਗੁਰਪ੍ਰੀਤ?
12 ਕਿਲੋ ਅੱਜ ਪੰਜਾਂ ਦਿਨਾਂ ਦੀ ਸੂਈ ਥੱਲੇ।
ਬੌਲਾ ਬੌਲੇ ਵਾਲਾ ਹਿਸਾਬ ਹੋ ਗਿਆ ਨਾ।
ਹਾਂਜੀ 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 ਹਾਂਜੀ
ਕਿਆ ਬਾਤਾਂ, 12 ਕਿਲੋ।
ਹਾਂਜੀ।
ਇਹ ਕਰ ਜੋ ਫਿਰ 15 ਕਰ ਜਾਣਾ ਆਰਾਮ ਨਾਲ, ਹਨਾ?
15 ਕਿਲੋ ਰਮਾਨ ਨਾਲ ਦਊ ਜੀ। ਹਾਂਜੀ ਹਾਂਜੀ
12 ਕਿਲੋ ਸੱਜਣੋ ਬੌਲਾ ਦੱਸਦਾ ਵੀਰ ਤੇ ਪੰਜਾਂ ਦਿਨਾਂ ਦੀ ਸੂਈ। ਕਿਆ ਬਾਤਾਂ, ਮਗਰ ਵੀ ਵੱਛੀ ਤੇ ਆ ਵੱਛੀ, ਡਬਲ ਫਾਇਦਾ।
ਹਾਂਜੀ।
ਜਰਸੀ ਪਿਓਰ ਪੰਜਾਬ ਵਾਲੀ, ਹਨਾ?
ਪਿਓਰ ਜਰਸੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦਾ ਮੁੱਲ ਕਰੀਏ
45 ਕਰ ਲਈਏ,
ਖੁੱਲੇ ਗੱਫੇ ਛੱਡ ਗਏ
ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ,
ਨਹੀਂ ਹੋਰ ਕਰੀਏ, ਹੋਰ ਕਰ ਦਈਏ
41,000 ਦੀ ਦੇ ਦਈਏ, 41 ਦੀ ਦੇ ਦਈਏ।
41 ਦੀ, ਪੂਰੇ 40 ਦੀ ਕਰ ਦਈਏ।
ਜਾਣ ਦੋ ਤੁਸੀਂ ਆਸਤਾ ਤੁਹਾਨੂੰ ਨਹੀਂ ਮੋੜਨਾ, ਪਰ ਇਹ ਭਾਅ ਲੱਭਣਾ ਨਹੀਂ ਜਰਸੀ, ਬੜੀ ਠੰਡੀ ਠਾਰ ਤੇ ਕਿਤੇ ਗੱਲਾਂ ਹੀ।
ਜਾਣ ਦਿਆ ਨਾ, ਨਹੀਂ ਲੱਭਣਾ ਮੇਲਾ ਲਾ ਦੂ ਕਰਮਾਂ ਵਾਲੀ, ਹਨਾ?
ਹਾਂਜੀ ਹਾਂਜੀ ਬਹੁਤ। ਹਾਂਜੀ ਹਾਂਜੀ ਹਾਂਜੀ।
ਲੱਧੂ ਦੇ ਵਿੱਚ ਮੇਲਾ ਲਾ ਦੂ। ਤੇ ਦੂਜੇ ਨੰਬਰ ਤੇ ਜਰਸੀ ਕ੍ਰਾਸ ਆ ਵੀ, ਇਹਦੇ ਬੜੇ ਲੜ ਲੁੜ ਪਏ ਹਨਾ, ਪਿੱਛੋਂ ਢਿੱਲ ਬੜੀ।
ਹਾਂਜੀ ਹਾਂਜੀ, ਕਰਾਓ ਸਰ। ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ?
ਇਹ ਜੀ ਹਫਤਾ ਕੱਢਦੀ ਹੈ ਜੀ।
ਹਫਤਾ ਕੱਢਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਥਣ
ਖੁੱਲ ਕੇ ਇਹਨੂੰ ਵੀ। ਲਓ ਜੀ, ਥਣ ਥੁਣ ਸੱਜਣੋ ਇਹਦਾ ਵੀ ਬਾਹਲਾ ਚੰਗਾ। ਇਹ ਹਫਤਾ 10 ਦਿਨ ਲੈਂਦੀ ਆ, ਇਹ ਕ੍ਰੋਸ ਅੰਗ ਜੇ।
ਹਾਂਜੀ।
ਇਹ ਗਰਮੀ ਦੀ ਮਾਤਰਾ ਵਾਲੀ ਆ, ਜਿਹੜੀ ਗਰਮੀ ਦੇ ਵਿੱਚ ਧੁੱਪੇ ਬੰਨ੍ਹਣ ਵਾਲੀ। ਲਓ ਜੀ, ਢਿੱਲ ਢੁੱਲ ਵੇਖੋ ਮਗਰੋਂ ਝੋਲੀ ਕਰਮਾਂ ਵਾਲੀ ਦੀ। ਤੋਰਾ ਦੇਖੋ ਤੁਰਦੀ, ਕਿਆ ਬਾਤਾਂ। ਲਾਇਓ ਮੋੜ ਲਿਓ। ਬਾਕੀ ਕੱਦ ਵਜਨ ਠੀਕ ਆ।
ਹਾਂਜੀ।
ਕੋਈ ਬਾਹਲੀ ਜ਼ਿਆਦਾ ਛੋਟੀ ਵੀ ਨਹੀਂ ਆ ਸੱਜਣੋ। ਠੀਕ ਹੈ ਜੀ। ਹਾਂ, ਢਿੱਲ ਮਗਰੋਂ ਵੇਖੋ ਕਿੰਨੀ ਪਈ ਕਰਮਾਂ ਵਾਲੀ ਦੀ। ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਕੀਮਤ 35 ਕਰ ਲਈਏ।
ਤੁਸੀਂ ਕਰਨੀ ਆ, ਖੁੱਲ੍ਹਾ ਮਾਨ ਕਰ ਦਈਏ।
33 ਦੀ ਜਾਣ ਦੀ।
ਭਾਈ 30 ਦੀ ਕਰ ਦਈਏ। ਉਹ 40 ਹੈ, 30 ਦੀ ਕਰ ਦਈਏ, ਜਾਣ ਦੇ।
31 ਦੀ ਜਾਣ। 30 ਦੀ ਜਾਣ ਦੋ।
ਹਨਾ?
ਜਾਣ ਦੋ।
ਜਾਣ ਦਈਏ। ਤੇ ਉਹ ਮੱਝ ਮਗਰ ਕੱਟਾ ਆ ਗਿਆ?
ਹਾਂਜੀ, ਕੱਟਾ।
ਲਓ ਜੀ, ਨਹੀਂ, ਹਾਂ?
ਹਾਂ, 2 ਕੁ ਮਹੀਨੇ ਦਾ।
ਹੈਗਾ, 2 ਮਹੀਨੇ ਦਾ ਹੈਗਾ, ਹਨਾ?
ਹਾਂਜੀ।
ਮਹੀਨੇ 2 ਮਹੀਨੇ ਦਾ ਹੈਗਾ।
ਹਾਂਜੀ, ਹਾਂਜੀ।
ਦੁੱਧ ਕਿੰਨਾ ਗੁਰਪ੍ਰੀਤ ਬਾਈ, ਪੱਕਾ ਕਿੰਨਾ?
ਇਹ ਦੂਜੇ ਸੂਏ ਪਿਓਰ।
ਅੱਛਾ।
ਝੋਟੀ।
ਅੱਛਾ।
ਤੇ 8.5 ਲੀਟਰ ਦੁੱਧ ਹੈ ਜੀ।
ਦੁੱਧ ਮੌਕੇ 8.5?
ਸਾਡੇ ਤੇ ਚਵਾਈ।
ਗੰਨਾ ਹੀ ਆ।
ਗੰਨਾ ਹੀ ਭਾਵੇਂ।
ਪੋਲੀ।
ਬੱਚਾ ਚੋ ਲੇ, ਬੀਬੀ ਜਨਾਨੀ ਚੋ ਲੇ, ਬੰਦਾ ਚੋ ਲੇ, ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂਜੀ, ਇਹ ਆਪਣੀ ਠੰਡੀ
ਗੰਨੇ ਵਰਗੀ ਪੋਲੀ ਆ, ਹਨਾ, ਪੂਗ ਵਰਗੀ। ਐ ਚਾਰੇ ਥਣ ਇੱਕੋ ਜਿਹੇ।
ਚਾਰੇ ਥਣ।
ਖੁੱਲ੍ਹ ਕੇ ਤੋਰਾ ਕਰਾ ਦਈਏ ਨਾ ਚੈੱਕ। ਇਹਦੀ 8.5 ਕਿਲੋ ਦੁੱਧ ਪੱਕਾ ਹੈ। ਗਾੜ ਗੂੜ ਚੰਗੀ ਆ।
ਪੱਕਾ ਮਿੰਤੀ ਵਾਲਾ, ਆਪਾਂ ਨੌ ਨਹੀਂ ਆਖਣਾ।
ਠੀਕ ਆ, ਚੋਣ ਚੰਗੀ ਆ। ਲਓ ਜੀ, ਕਿਆ ਬਾਤਾਂ। ਸੂਆ ਦੂਜਾ ਜੇ ਸੱਜਣੋ।
ਹਾਂਜੀ, ਸੂਆ ਦੂਜਾ।
ਠੀਕ ਆ, 8.5 ਕਿਲੋ ਦੁੱਧ ਦੱਸਦੇ ਜੇ।
ਹਾਂਜੀ, ਹਾਂਜੀ।
ਤੇ 8 ਮੰਨ ਕੇ ਮੇਰੇ ਵੀਰ ਭਾਵੇਂ ਕੋਈ ਸੌਦਾ ਕਰ ਲਿਓ। ਝੋਟੀ ਚੰਗੀ ਹੈ।
ਕੁਆਲਿਟੀ ਵੇਖੋ ਫਿਰ।
ਨਹੀਂ, ਵਾਕਈ ਸਿੰਗ ਬੜਾ ਸੋਹਣਾ।
ਹਾਂਜੀ, ਹਾਂਜੀ, ਉੱਥੇ ਕੀ ਮੋੜ ਕੇ ਲਾਇਆ ਕਰਮਾਂ ਵਾਲੀ ਨੇ।
ਬਿਲਕੁਲ।
ਜਦੋਂ ਵੀਰ ਸਾਂਭਣ ਵਾਲਾ ਲੈ ਜੇ, 10 ਕਿਲੋ ਦੁੱਧ ਕਰ ਜਾਣਾ ਨੇ।
ਕਰ ਜਾਣਾ ਨਾ, ਝੋਟੀ ਸੋਹਣੀ ਆ। ਥਣ ਥੁਣ ਬੜਾ ਸੋਹਣਾ ਲੱਗਾ।
ਹਾਂਜੀ, ਥਣ ਥੁਣ ਬੜਾ ਪਿਆਰਾ।
ਪੱਧਰ। ਲਓ ਜੀ। ਤੇ ਇਹਦੀ ਫਿਰ ਡਿਮਾਂਡ ਕੀ ਰਹਿ ਗਈ?
57 ਕਰ ਲਈਏ, 58।
ਹੈਂ?
55 ਕਰ ਲਈਏ।
55 ਦੀ?
ਹਾਂਜੀ।
ਹੋਰ ਛੱਡ ਦਈਏ 1000?
1000 ਛੱਡ ਦਈਏ।
ਹੈਂ?
1000 ਛੱਡ ਦੋ।
ਛੱਡ ਦਈਏ।
ਹਾਂਜੀ।
ਵੇਖ ਲਓ, ਤੁਹਾਡੀ ਖੁਸ਼ੀ ਹੈ।
500 ਹੋਰ ਜਾਣ ਦੋ।
ਫਿਰ ਹੋਰ 500 ਜਾਣ ਦਈਏ, 53 ਦੀ ਦੇ ਦਈਏ।
53 ਦੀ ਜਾਣ ਦੋ।
ਜਾਣ ਦਈਏ 53 ਦੀ।
ਇਹ ਭਾਅ ਪਰ ਲੱਭਣਾ ਨਹੀਂ ਆ, ਵੇਖੋ।
ਹਾਂ, 53,000 ਦੀ ਨਹੀਂ ਲੱਭਣਾ ਭਾਅ।
ਝੋਟੀ।
ਪੂਰੀ ਸੋਹਣੀ ਸੁਨੱਖੀ ਆ।
ਸੋਹਣੀ। ਕੋਈ ਲਿੱਸੀ ਲੱਸੀ ਨਹੀਂ ਗੀ।
ਨਹੀਂ, ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਇਹੋ ਪਸ਼ੂ ਆ। ਲਓ ਬਈ ਸੱਜਣੋ, ਇਹੋ ਪਸ਼ੂ ਵੀਰ ਦੇ ਕੋਲ, ਨਰਖ ਪਰਖ ਕਰਕੇ ਤਸੱਲੀ ਲੈ ਜਾਓ ਤੇ ਭਾਅ ਬੜੇ ਜਾਇਜ਼ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।